ਇਹਨਾਂ ਨਾਲ ਹੀ ਮੈਂ ਜੁੜਦਾ ਹੋਇਆ ਸਵਾਲ ਆ, ਕਹਿੰਦੇ ਵੀ ਜਿਹੜੀਆਂ ਸੈਂਟਰ ਸਰਕਾਰ ਤੋਂ ਆਲਰੇਡੀ ਇੰਪਰੂਵਡ ਸਕੀਮ ਹੈ, ਅਸੀਂ ਸਿਰਫ ਕੈਂਪਾਂ ਦੇ ਵਿੱਚ ਉਹੀ ਦੱਸ ਰਹੇ ਆ, ਪਰ ਉਹ ਤੋਂ ਵੀ ਸਾਨੂੰ ਰੋਕਿਆ ਜਾ ਰਿਹਾ।
ਮੈਂ ਤਾਂ ਖੁਦ ਕਹਿੰਦਾ
ਤੇਈ ਲੱਖ ਪਹਿਲਾਂ
ਨਹੀਂ ਨਹੀਂ ਹਾਂਜੀ
ਤੇਈ ਲੱਖ ਪਹਿਲਾਂ ਵੀ ਕਾਰਡ ਜਿਹੜਾ ਕੱਟ ਚੁੱਕੇ ਆ।
ਆਹ ਕਾਰਡ ਕੱਟ ਕੇ ਉਹਨਾਂ ਨੂੰ ਹੋਰ ਇਹੀ ਕੱਟਣ ਵਾਸਤੇ ਆਉਣੇ, ਉਹਨਾਂ ਨੇ ਆਪਣੇ ਬੰਦਿਆਂ ਨੂੰ ਸੱਦ ਕੇ ਵੀ ਕਿਹੜਾ ਦੇ ਕਿਹੜੇ ਦੇ ਬਣਨੇ ਆ, ਕਿਹੜੇ ਦੇ ਨਹੀਂ।
ਖੁੱਡੀਆਂ ਸਾਹਿਬ,
ਤੁਹਾਡੇ ਕਹਿਣ ਦਾ ਰਿਹਾ ਵੀ ਉਹ ਕਾਰਡ ਦੇ ਸਮੇਂ ਜੋ ਕੈਂਪ ਲੋਕਾਂ ਨੂੰ ਫਾਇਦਾ ਸੀ।
ਜੀ ਉਹ ਹਾਂ, ਉਹ ਜਿਹੜੀਆਂ ਸਹੂਲਤ
ਖੁੱਡੀਆਂ ਸਾਹਿਬ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕੇਂਦਰ ਦੇ ਸਾਰੇ ਸਹੂਲਤਾਂ ਇੱਥੇ ਇਨ ਬਿਨ ਲਾਗੂ ਹੋ ਰਹੀਆਂ ਨੇ, ਦੂਜੇ ਪਾਸੇ ਜਿਹੜਾ ਆਯੁਸ਼ਮਾਨ ਭਾਰਤ ਦੇ ਅੰਡਰ ਜਿਹੜੇ ਆ ਬਹੁਤ ਸਾਰੇ ਇਲਾਜ ਪੰਜਾਬ ਦੇ ਕਾਰਡਾਂ ਉੱਪਰ ਨਹੀਂ ਹੋ ਰਹੇ, ਪਰ ਹਰਿਆਣਾ ਦੇ ਵਿੱਚ ਹੋ ਦੇ ਹੋ ਰਹੇ ਨੇ। ਹਰਿਆਣਾ ਦੇ ਜਿਹੜੇ ਮਰੀਜ਼ ਨੇ ਬਠਿੰਡਾ ਦੇ ਵਿੱਚ ਹਸਪਤਾਲਾਂ ਵਿੱਚ ਭਰੇ ਪਏ ਨੇ। ਇਸ ਵੇਲੇ
ਨਹੀਂ, ਮੈਂ ਇਹੀ ਗੱਲ ਕਰਦਾ ਵੀ ਹਰਿਆਣੇ ਵਾਸਤੇ ਸਭ ਕੁਝ ਆਉਂਦਾ, ਹਰਿਆਣੇ ਵਾਸਤੇ ਤਾਂ ਨਹੀਂ ਨਹੀਂ ਹੈ, ਹੈ ਤਾਂ ਦੇਸ਼ ਸਾਰਾ ਹੀ ਸੇਮ।
ਆਯੁਸ਼ਮਾਨ ਭਾਰਤ ਸਾਰੇ ਸੇਮ ਹੈ ਜੀ, ਉਹਦੇ ਵਿੱਚ ਪੰਜਾਬ ਸਰਕਾਰ ਨੇ ਬੰਦ ਕੀਤੀਆਂ ਹੋਈਆਂ ਨੇ। ਹਾਂਜੀ,
ਮੈਂ ਵੀ ਇੱਥੋਂ ਦਾ ਮੰਤਰੀ ਹਾਂ, ਉਹਨਾਂ ਦਾ ਹੀ ਆ ਵੀ ਇੱਕ ਗੌਰਮੈਂਟ ਦਾ। ਜੇ ਮੈਂ ਅਮਰੀਕਾ ਜਾਣਾ ਸੀ ਤਾਂ ਮੈਨੂੰ ਰੋਕ ਲਿਆ, ਹੋਰ ਸਾਰਿਆਂ ਨੂੰ ਜਾਂਦੇ ਆ। ਮੈਂ ਮੈਂ ਕੋਈ ਅੱਤਵਾਦੀ ਹੈ ਜਾਂ ਮੈਂ ਕੋਈ ਗੁਨਾਹ ਕੀਤਾ ਜਾਂ ਮੇਰੇ ਤੇ ਕੇਸ ਹੈ? ਦੱਸਣ, ਮੈਂ ਮਿਨਿਸਟਰ ਹੈ।
ਤੇ ਉਹ ਸਕੀਮਾਂ ਤਾਂ ਪੰਜਾਬ ਸਰਕਾਰ ਨੇ ਬੰਦ ਕੀਤੀਆਂ ਹੋਈਆਂ ਨੇ।
ਕਿਹੜੀ ਆ?
ਸਟੇਟ ਦੇ ਦੋਸ਼ ਲੱਗ ਰਹੇ ਨੇ।
ਜਿਹੜੇ ਸਟੇਟ ਦੇ ਦੋਸ਼ ਹੈ ਜੀ, ਕਿਉਂਕਿ ਆਯੁਸ਼ਮਾਨ ਭਾਰਤ ਵਿੱਚ ਮੰਨ ਲਓ ਗੋਡੇ ਗੋਡੇ ਬਦਲਣ ਦਾ ਆਪਰੇਸ਼ਨ ਹੈ, ਉਹ ਹਰਿਆਣਾ ਦੇ ਕਾਰਡ ਤੇ ਹੁੰਦਾ, ਪੰਜਾਬ ਦੇ ਤੇ ਨਹੀਂ ਹੁੰਦਾ।
ਨਹੀਂ ਨਹੀਂ, ਸਟੇਟ ਵੇਖ, ਮੇਰੀ ਤਾਂ ਗੱਲ ਸੁਣੋ, ਇੱਥੇ ਉਹ ਦਿੰਦੇ ਹੀ ਨਹੀਂ,
ਨਹੀਂ ਉਹਨਾਂ ਨੂੰ ਦਿੱਤਾ ਹੋਇਆ।
ਉਹ ਦਿੰਦੇ ਹੀ ਨਹੀਂ, ਇਹਨਾਂ ਨੂੰ ਚਾਲੂ ਕਰਦੇ ਹੀ ਨਹੀਂ, ਉਹਨਾਂ 'ਚ ਕੋਈ ਨੁਕਸ ਪਾ ਦਿੰਦੇ ਵੀ ਇਹ ਨਹੀਂ ਚੱਲਦੇ। ਅਸੀਂ ਤਾਂ ਕਹਿੰਦੇ ਯਾਰ ਸਾਨੂੰ ਇਸ ਗੱਲ ਦਾ ਇਤਰਾਜ਼, ਇਹ ਤਾਂ ਤੁਸੀਂ ਵੀ ਸਮਝੋ, ਜੇ ਕਾਰਡ ਆਇਆ ਤੇ ਕਾਰਡ ਨੂੰ ਵਰਤਿਆ ਜਾਵੇ ਤੇ ਸਾਨੂੰ ਕੀ ਨੁਕਸਾਨ ਹੈ ਯਾਰ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਇੱਥੇ ਹਸਪਤਾਲ ਆ, ਚਾਹੇ ਪ੍ਰਾਈਵੇਟਾਂ ਨੂੰ ਮਿਲਦੇ ਚਾਹੇ ਸਰਕਾਰੀਆਂ ਨੂੰ ਮਿਲਦੇ ਆ, ਤਾਂ ਲੋਕਾਂ ਨੂੰ ਮਿਲਣਾ, ਸਾਨੂੰ ਉਸ 'ਚ ਕੀ ਇਤਰਾਜ਼ ਹੈ?
ਅੱਛਾ, ਇੱਕ ਦੂਸਰਾ ਕੁਐਸਚਨ ਹੈ ਰਾਸ਼ਨ ਕਾਰਡ ਦੇ ਨਾਲ ਸੰਬੰਧਿਤ। ਜਿਹੜੀ ਰਾਸ਼ਨ ਕਾਰਡ ਵਾਲੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਜਦੋਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਗੱਲ ਕੀਤੀ ਸੀ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਖੁਦ ਦਾ ਬਿਆਨ ਹੈ ਕਿ ਕਾਰਾਂ ਵਾਲੇ ਤੇ ਕੋਠੀਆਂ ਵਾਲੇ ਦੇ ਘਰਾਂ ਵਿੱਚ ਰਾਸ਼ਨ ਜਾਈ ਜਾਂਦਾ ਹੈ। ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਵਾਂਗੇ ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਮੁਫਤ ਰਾਸ਼ਨ ਖਾ ਰਹੇ ਹਾਂ।
ਵੇਖੋ ਮੇਰੀ ਮੇਰੀ ਗੱਲ ਠੀਕ ਹੈ, ਕੁਛ ਰਸੂਖਦਾਰ ਲੋਕਾਂ ਦੇ ਕਾਰਡ ਬਣੇ ਹੋਏ ਆ, ਉਹਦੇ 'ਚ ਕੋਈ ਸ਼ੱਕ ਨਹੀਂ, ਤੁਹਾਨੂੰ ਵੀ ਪਤਾ ਤੇ ਮੈਨੂੰ, ਪਰ ਲੋੜਵੰਦਾਂ ਬਹੁਤਿਆਂ ਦੇ ਬਹੁਤ ਲੰਮੇ ਸਮਾਂ ਤੋਂ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ। ਰਾਸ਼ਨ ਕਾਰਡ ਤੇ ਇੱਕ ਪਤਾ ਨਹੀਂ ਕੀ ਗੱਲ ਹੈ ਵੀ ਆ ਜਿਹੜਾ ਜਿਹੜਾ ਆਯੁਸ਼ਮਾਨ ਜਿਹੜਾ ਹੈਗਾ ਕਾਰਡ, ਇਹ ਵੀ ਉਹਦੇ ਨਾਲ ਮੇਰਾ ਖਿਆਲ ਲਿੰਕ ਹੁੰਦਾ, ਉਹਦੇ ਨਾਲ ਜੋੜਿਆ ਗਿਆ ਹੈ। ਉਸ ਤੇ ਵੀ ਲੋੜ ਹੈ, ਕਈਆਂ ਦੇ ਵਿਚਾਰਿਆਂ ਕੋਲ ਇਹ ਕਾਰਡ ਨਹੀਂ ਹੁੰਦਾ ਤੇ ਉਹਨਾਂ ਦਾ ਉਹ ਇਲਾਜ ਵੀ ਰੁਕ ਜਾਂਦਾ।
ਮੰਤਰੀ ਸਾਹਿਬ, ਇਹਦੇ ਨਾਲ ਹੀ ਗੱਲ ਹੈ ਕਿ ਬਾਰਡਰ ਏਰੀਏ ਸਾਰੇ ਪਾਣੀ ਨਾਲ ਭਰੇ ਹੋਏ, ਬੁਰਾ ਹਾਲ ਹੈ ਇਸ ਟਾਈਮ।
ਜੀ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਖਾਸ ਜਿਹੜਾ ਮੁੱਦਾ ਹੈ ਜੀ, ਕੀ ਮਕਸਦ ਹੈ?
ਤੁਸੀਂ ਸਾਰੇ ਹੀ ਮੀਡੀਆ ਵਾਲੇ ਸਤਿਕਾਰਯੋਗ ਮੇਰੇ ਵੀਰ ਆਏ, ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ। ਤੁਸੀਂ ਇੱਕ ਸਾਰੀ ਦੁਨੀਆ ਦੇ ਲਈ ਜਿਹੜੀ ਪ੍ਰੈਸ ਹੈ, ਬਹੁਤ ਵੱਡੀ ਜਾਣਕਾਰੀ ਦਿੰਦੀ ਹੈ, ਜਿਹਦੇ ਨਾਲ ਲੋਕਾਂ ਨੂੰ ਆਪਣੀਆਂ ਬਹੁਤ ਸਾਰੀਆਂ ਲੋੜਾਂ ਉਸ ਮੁਤਾਬਕ ਜਾਣਨ ਦਾ ਜਾਂ ਕੋਈ ਹੋਰ ਗੱਲਾਂ ਬਾਤਾਂ ਦੁਨੀਆਂਦਾਰੀ ਦੀਆਂ, ਉਸ ਲਈ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਇਸੇ ਲਈ ਅੱਜ ਤੁਹਾਨੂੰ ਅਸੀਂ ਸਾਰਿਆਂ ਨੇ ਯਾਦ ਕੀਤਾ ਹੈ। ਆਮ ਆਦਮੀ ਪਾਰਟੀ ਵੱਲੋਂ ਮੇਰੇ ਨਾਲ ਬਹੁਤ ਸਤਿਕਾਰਯੋਗ ਸਾਡੇ ਵੱਡੇ ਭਰਾ ਮਾਨਯੋਗ ਐਮ ਐਲ ਏ ਜਗਰੂਪ ਸਿੰਘ ਜੀ ਗਿੱਲ ਸਾਹਿਬ, ਸਾਡੇ ਮੌੜ ਹਲਕੇ ਤੋਂ ਐਮ ਐਲ ਏ ਸਰਦਾਰ ਸੁਖਬੀਰ ਸਿੰਘ ਜੀ ਮਾਈਸਰਖਾਨਾ, ਚੇਅਰਮੈਨ ਸਾਹਿਬ ਨਵਦੀਪ ਸਿੰਘ ਜੀ ਜੀਤਾ ਔਰ ਇੱਥੋਂ ਦੇ ਮੇਅਰ ਸਾਹਿਬ ਪਦਮਜੀਤ ਜੀ ਮਹਿਤਾ, ਨਾਲ ਹੀ ਸਾਡੇ ਜਤਿੰਦਰ ਭੱਲਾ ਜੀ ਚੇਅਰਮੈਨ ਸਾਹਿਬ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਨਾਲ ਸੈਂਟਰ ਦੀ ਸਰਕਾਰ, ਜਿਹਨੂੰ ਬੀਜੇਪੀ ਚਲਾ ਰਹੀ ਹੈ, ਹਮੇਸ਼ਾ ਬਹੁਤ ਵੱਡਾ ਧੱਕਾ ਕਰਦੀ ਆ ਰਹੀ ਹੈ। ਇੱਥੇ ਮੇਰੇ ਕੋਲੇ ਖੇਤੀਬਾੜੀ ਮਹਿਕਮਾ ਹੈ, ਜਿਹੜਾ ਕਿ ਇਸ ਦੇਸ਼ ਨੂੰ ਇਹਦੀ ਜਿਹੜੀ ਬਹੁਤ ਵੱਡੀ ਅਨਾਜ ਦੀ, ਅੰਨ ਦੀ ਲੋੜ ਨੂੰ ਪੂਰਾ ਕਰਕੇ ਦਿੰਦਾ ਹੈ। ਅਸੀਂ ਇੱਕ ਲੱਖ ਅੱਸੀ ਹਜ਼ਾਰ ਮੀਟ੍ਰਿਕ ਟਨ ਤੋਂ ਵੱਧ ਚੌਲਾਂ ਦਾ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਂਦੇ ਆ। ਇਸੇ ਤਰ੍ਹਾਂ ਇੱਕ ਲੱਖ ਤੀਹ ਲੱਖ ਤੋਂ ਵੱਧ ਮੀਟ੍ਰਿਕ ਟਨ ਕਣਕ ਦਾ, ਔਰ ਕਿਸੇ ਵੇਲੇ ਵੱਡੇ ਚੈਲੰਜ ਸੀ, ਉਹਨੂੰ ਵੀ ਕਬੂਲ ਕੇ ਪੰਜਾਬ ਦੇ ਚਾਹੇ ਵਿਗਿਆਨੀ ਸੀ, ਕਿਸਾਨ ਸੀ, ਪੰਜਾਬ ਪੰਜਾਬ ਦੇ ਮਿਹਨਤੀ ਮਜ਼ਦੂਰ ਸੀ, ਸਾਰੇ ਰਲ ਮਿਲ ਕੇ ਉਸ ਚੈਲੰਜ ਨੂੰ ਕਬੂਲ ਕੇ ਅਸੀਂ ਜਿਹੜੇ ਅਨਾਜ ਦੇ ਭੰਡਾਰ ਭਰ ਦਿੱਤੇ। ਔਰ ਉਹਦੇ ਨਾਲ ਗਰੀਬ ਲੋਕਾਂ ਦੇ ਲਈ ਸਰਕਾਰਾਂ ਦੀਆਂ ਜਿਹੜੀਆਂ ਸਕੀਮਾਂ, ਉਹਦੇ ਵਿੱਚੋਂ ਰਾਸ਼ਨ ਦਿੱਤਾ ਜਾਂਦਾ ਕਿ ਜਿਨ੍ਹਾਂ ਦਾ ਗੁਜ਼ਾਰਾ ਅੱਜ ਦੇ ਸਮੇਂ ਵਿੱਚ ਬਹੁਤ ਔਖਾ ਹੈ। ਇੱਕ ਇੱਕ ਦੋ ਦੋ ਜੀ ਕਮਾਈ ਕਰਦੇ ਆ, ਪੰਜ ਪੰਜ ਚਾਰ ਚਾਰ ਜੀ ਖਾਣ ਵਾਲੇ ਹੈ, ਹੋਰ ਵੀ ਘਰ ਦੀਆਂ ਲੋੜਾਂ ਹੁੰਦੀਆਂ। ਉਹਦੇ ਲਈ ਜਿਹੜੀ ਰਾਸ਼ਨ ਦੀ ਸਕੀਮ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਸੀ, ਉਹਦੇ ਵਿੱਚ ਹੁਣ ਅੜਿੱਕੇ ਪਾਏ ਜਾ ਰਹੇ ਆ, ਉਹਨੂੰ ਕੱਟਿਆ ਜਾ ਰਿਹਾ, ਜਿਹੜਾ ਬੜਾ ਹੀ ਮੰਦਭਾਗਾ ਹੈ। ਔਰ ਜਿਸ ਸੂਬੇ ਨੇ ਇਸ ਦੇਸ਼ ਦੇ ਲਈ ਵੱਧ ਤੋਂ ਵੱਧ ਕਰਕੇ ਦਿੱਤਾ ਹੋਵੇ, ਅਸੀਂ ਤਾਂ ਉਹਨਾਂ ਦੇ ਅਨਾਜ ਦੇ ਭੰਡਾਰ ਭਰ ਕੇ ਦਿੱਤੇ ਆ। ਉਹਨਾਂ ਨੂੰ ਦੂਸਰੇ ਦੇਸ਼ਾਂ 'ਚ ਜਿੱਥੇ ਠੂਠਾ ਲੈ ਕੇ ਜਾਂਦੇ ਸੀ, ਉੱਥੋਂ ਮੰਗਣੋਂ ਹਟਾਇਆ। ਔਰ ਇਸ ਦੇਸ਼ ਦੇ ਲਈ ਸਾਡੇ ਸਾਰੇ ਲੋਕ ਜਿੰਨੀ ਵਫਾਦਾਰੀ ਪੰਜਾਬੀਆਂ ਵਿੱਚ ਹੈ, ਚਾਹੇ ਅਸੀਂ ਸਰਹੱਦਾਂ 'ਤੇ ਕਦੇ ਵੀ ਕੋਈ ਚੈਲੰਜ ਆਉਂਦਾ, ਅੱਜ ਵੀ ਸਾਡੇ ਨੌਜਵਾਨ ਬੱਚੇ ਆਪਣੀ ਬਲੀ ਦੇ ਕੇ, ਸ਼ਹੀਦੀਆਂ ਦੇ ਕੇ ਇਸ ਦੇਸ਼ ਦੀ ਰੱਖਿਆ ਕਰਦੇ ਤੇ ਦੇਸ਼ ਆਜ਼ਾਦ ਵਿੱਚ ਕਰਾਉਣ ਵਿੱਚ ਵੀ ਤੁਸੀਂ ਸਾਰੇ ਹੀ ਬਹੁਤ ਭਲੀ ਭਾਂਤ ਜਾਣਦੇ ਹੋ ਕਿ ਅੱਸੀ ਪਰਸੈਂਟ ਤੋਂ ਵੱਧ ਲੋਕਾਂ ਨੇ ਉਹਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਉਹ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਜਿਹੜੇ ਕੋਈ ਥੋੜ੍ਹੇ ਜਿਹੇ ਗੁਜ਼ਾਰੇ 'ਚ ਹੈ, ਕਿਸੇ ਕੋਲੇ ਕਿੱਲਾ, ਦੋ ਕਿੱਲੇ ਜ਼ਮੀਨ ਹੈ, ਢਾਈ ਕਿੱਲੇ ਜ਼ਮੀਨ ਹੈ, ਢਾਈ ਕਿੱਲੇ ਜ਼ਮੀਨ ਜੇ ਕੋਈ ਬਹੁਤ ਉਪਜਾਊ ਆ ਤਾਂ ਹੋ ਸਕਦਾ ਉਹਨਾਂ ਦੇ ਘਰ ਦਾ ਗੁਜ਼ਾਰਾ ਕੋਈ ਮਾੜਾ ਮੋਟਾ ਚੱਲ ਸਕਦਾ ਹੋਵੇ। ਜ਼ਮੀਨ ਵੀ ਬਹੁਤ ਪ੍ਰਕਾਰ ਦੀ ਹੁੰਦੀ ਹੈ, ਕਈ ਥਾਂ ਤੁਸੀਂ ਦੇਖਿਆ ਸੇਮ ਨਾਲ ਖਰਾਬ ਹੋਈ ਪਈ ਹੈ, ਕਈ ਥਾਂ ਪਾਣੀ ਦੀ ਪਹੁੰਚ ਅਜੇ ਤੱਕ ਉਸ ਤਰ੍ਹਾਂ ਨਹੀਂ ਹੋ ਸਕੀ, ਕਈ ਥਾਵਾਂ 'ਤੇ ਉਹ ਫਸਲਾਂ ਨੂੰ ਧਰਤੀ ਨੇ ਮੰਨਿਆ ਨਹੀਂ। ਜਿਵੇਂ ਅਸੀਂ ਕੋਟਨ ਦੀ ਖੇਤੀ ਕਰਦੇ ਹਾਂ ਅਤੇ ਉੱਥੇ ਵੀ ਬਹੁਤ ਮੁਸ਼ਕਲਾਂ ਆ ਜਾਂਦੀਆਂ, ਕਿਸੇ ਵੇਲੇ ਹੋ ਜਾਂਦੀ, ਕਿਸੇ ਵੇਲੇ ਨਹੀਂ, ਅਤੇ ਉਹਦਾ ਜਿਹੜਾ ਇੰਨਾ ਵਧੀਆ ਮੁਨਾਫੇ ਵਾਲੀ ਫਸਲ ਵਾਂਗੂ ਰਹਿਣ ਵਾਲੀ ਗੱਲ ਨਾ ਰਹੀ, ਅਤੇ ਉਹ ਜੇ ਕਿਸੇ ਕੋਲ ਦੋ ਕਿੱਲੇ ਜ਼ਮੀਨ ਆ ਉਹ ਕਿਵੇਂ ਗੁਜ਼ਾਰਾ ਕਰ ਸਕਦਾ? ਜਾਂ ਇਸ ਤੋਂ ਵੀ ਕਈ ਹੋਰ ਫਸਲਾਂ, ਗੁਆਰਾ, ਮੂੰਗੀ, ਥੋੜ੍ਹਾ ਮੋਟਾ, ਜਿਨ੍ਹਾਂ ਦੇ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦਾ ਉਤਪਾਦਨ ਥੋੜ੍ਹਾ ਹੁੰਦਾ ਪ੍ਰਤੀ ਕਿੱਲਾ ਅਤੇ ਉਹਨਾਂ ਨਾਲ ਗੁਜ਼ਾਰਾ, ਉਹ ਸਾਰੇ ਨੂੰ ਇੱਕੋ ਕੈਟਾਗਰੀ ਵਿੱਚ ਲਿਆ ਕੇ ਅਤੇ ਜਿਵੇਂ ਪਚਵੰਜਾ ਲੱਖ ਲੋਕ ਸਾਡੇ ਇਸ ਰਾਸ਼ਨ ਤੋਂ ਵਾਂਝੇ ਕਰਨ ਦੀ ਵਿਉਂਤਬੰਦੀ ਸਰਕਾਰ ਨੇ ਕਰ ਦਿੱਤੀ ਗਈ ਹੈ। ਕਦੇ ਉਹਦੇ ਵਿੱਚ ਬਹਾਨਾਬਾਜ਼ੀ ਕੀਤੀ ਜਾਂਦੀ ਹੈ ਕਿ ਈ ਕੇ ਵਾਈ ਨਹੀਂ ਹੋਈ, ਕਦੇ ਕੋਈ ਕੁਛ ਨਾ ਕੁਛ ਕਿਸ ਤਰ੍ਹਾਂ ਦੀਆਂ ਟੀਮਾਂ ਭੇਜ ਕੇ। ਹਾਲਾਂਕਿ ਪੰਜਾਬ ਸਰਕਾਰ ਹਮੇਸ਼ਾ ਇਸ ਲੋੜਵੰਦਾਂ ਦੇ ਲੋਕਾਂ ਦੇ ਲਈ ਹਰ ਵਕਤ ਹੋਰ ਕੰਮਾਂ ਨੂੰ ਛੱਡ ਕੇ ਪਹਿਲ ਦੇ ਕੇ ਹਰ ਕੰਮ ਕਰਾਉਣ ਲਈ ਕਰਨ ਲਈ ਤਿਆਰ ਰਹਿੰਦੀ ਹੈ ਅਤੇ ਕਰਦੀ ਹੈ। ਅੱਜ ਵੀ ਚਾਹੇ ਉਹ ਈ ਕੇ ਵਾਈ ਹੈ, ਉਹਦੇ ਵਿੱਚ ਵੀ ਅਸੀਂ ਆਪਣੇ ਵੱਲੋਂ ਲੱਗੇ ਹੋਏ ਹਾਂ। ਇੱਕ ਕਰੋੜ ਉਨੱਤੀ ਲੱਖ ਲੋਕਾਂ ਤੋਂ ਵੱਧ ਕਰ ਦਿੱਤੀ ਗਈ ਹੈ, ਹੋਰ ਵੀ ਕਰਨ ਵਾਲੀ ਹੈ ਜਿਨ੍ਹਾਂ ਨੂੰ ਲੋੜ ਹੈ। ਉਹਦੇ ਲਈ ਮੈਂ ਇਹ ਵੀ ਕਹਿੰਦਾ ਕਿ ਸੈਂਟਰ ਦੀ ਸਰਕਾਰ ਨੂੰ ਆਪਣੀ ਮਨਸ਼ਾ ਸਾਫ਼ ਕਰ ਲੈਣੀ ਚਾਹੀਦੀ ਹੈ ਕਿ ਇਨਸਾਫ ਕਰਨਾ ਹੀ ਚਾਹੀਦਾ। ਦੇਸ਼ ਸਾਰਿਆਂ ਦਾ ਸਾਥ ਸਾਂਝਾ ਹੈ, ਦੇਸ਼ ਦੇ ਲਈ ਪੰਜਾਬੀਆਂ ਨੇ ਵੱਧ ਤੋਂ ਵੱਧ ਯੋਗਦਾਨ ਪਾਇਆ। ਅੱਜ ਵੀ ਅਸੀਂ ਉਸ ਨੂੰ ਭੁੱਖ ਤੋਂ ਬਚਣ ਦੇ ਲਈ ਅਤੇ ਉਸ ਦੀ ਇੱਜ਼ਤ ਅਤੇ ਉਹਦੀ ਸੁਰੱਖਿਆ ਬਚਾਉਣ ਦੇ ਲਈ ਆਪਣਾ ਸਭ ਕੁਛ ਦਾਅ 'ਤੇ ਲਾਉਂਦੇ ਹਾਂ ਔਰ ਉਸ ਲਈ ਅਸੀਂ ਸਾਰੇ ਚਾਹੁੰਦੇ ਹਾਂ ਕਿ ਉਹ ਆ ਸਾਡੇ ਇਸ ਸੂਬੇ ਨੂੰ ਵੀ, ਕਿਉਂਕਿ ਦੂਸਰੇ ਸੂਬਿਆਂ 'ਚ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ ਜਾਂਦੀ, ਸਾਡੇ 'ਤੇ ਬਹੁਤ ਸਾਰੀਆਂ ਕੰਡੀਸ਼ਨਾਂ ਲਾ ਦਿੱਤੀਆਂ ਜਾਂਦੀਆਂ, ਪਰ ਜੇ ਇਹੋ ਜਿਹੀ ਗੱਲ ਕੋਈ ਹੋਰ ਕਰਨ ਦੀ ਉਹਨਾਂ ਦੀ ਹੋਈ ਤਾਂ ਇਸ ਗੱਲੋਂ ਤਾਂ ਅਸੀਂ ਸਮਰੱਥ ਹੈ ਕਿ ਸਾਡੇ ਕੋਲੇ ਪਰਮਾਤਮਾ ਮਿਹਰਬਾਨ ਆ ਕਿ ਦਾਣਾ ਫੱਕਾ ਤਾਂ ਹੈ। ਚਾਹੇ ਕਈ ਵਾਰੀ ਬਹੁਤ ਸਾਰੀਆਂ ਤਕਲੀਫਾਂ ਵਿੱਚ ਲੰਘਣਾ ਪੈ ਰਿਹਾ ਪੈ ਜਾਂਦਾ। ਜਿਵੇਂ ਅੱਜ ਵੀ ਆਪਾਂ ਵੇਖਦੇ ਹਾਂ ਕਿ ਕਈ ਜ਼ਿਲ੍ਹੇ ਸਾਡੇ ਪਾਣੀ ਦੀ ਮਾਰ ਥੱਲੇ, ਪਾਣੀ ਦੀ ਮਾਰ ਥੱਲੇ ਕੁਦਰਤ ਦਾ ਵੀ ਕੁਛ ਹਿੱਸਾ ਹੈ ਜਿਹੜਾ ਸਾਡੇ ਨਾਲ, ਜਿਹੜਾ ਉਸ ਅੱਗੇ ਸਾਡਾ ਕੋਈ ਜ਼ੋਰ ਨਹੀਂ। ਪਰ ਜੇ ਆਪਾਂ ਕਹੀਏ ਡੈਮ ਜਿਹੜੇ ਪੰਜਾਬ ਨੂੰ ਪਾਣੀ ਦੇਣ ਵਾਲੀ ਦਾ ਬੜਾ ਹਿਸਾਬ ਕਿਤਾਬ ਕੀਤਾ ਜਾਂਦਾ, ਤੇ ਜਦੋਂ ਹੁਣ ਖਤਰੇ 'ਤੇ ਆਇਆ ਤੇ ਉਹਨੂੰ ਖੋਲ੍ਹ ਕੇ ਪੰਜਾਬ ਨੂੰ ਉਜਾੜਨ ਦੇ ਜਿਹੜੇ ਭਾਰਤ ਜਿਹੜੀ ਭਾਖੜਾ ਮੈਨੇਜਮੈਂਟ ਬੋਰਡ ਹੈ ਤੇ ਉਹ ਇਹ ਇਸ ਬਾਰੇ ਇਸ ਵਾਸਤੇ ਜਿਵੇਂ ਫਾਜ਼ਿਲਕਾ ਤੇ ਉਸ ਸੁਲਤਾਨਪੁਰ ਲੋਧੀ, ਤਰਨਤਾਰਨ ਤੇ ਹੋਰ ਬਹੁਤ ਸਾਰੇ ਥਾਵਾਂ 'ਤੇ ਬਹੁਤ ਵੱਡਾ ਉਜਾੜੇ ਵਰਗੀ ਗੱਲ ਮੈਂ ਕੱਲ੍ਹ ਜਦੋਂ ਹੋ ਕੇ ਆਇਆ ਸੀ ਤੇ ਦੇਖ ਕੇ ਵੀ ਇਹ ਲੋਕ ਅੱਜ ਚਲੋ ਬੈਠੇ ਹੈ, ਪੰਜ ਚਾਰ ਦੋ ਦਿਨਾਂ ਤਾਈਂ ਤਾਂ ਜਦੋਂ ਸੜਕਾਂ ਉੱਤੋਂ ਦੀ ਪਾਣੀ ਤੁਰ ਗਿਆ, ਕਿਸੇ ਪਾਸੇ ਉਹਦੀ ਮੂਵਮੈਂਟ ਨਹੀਂ, ਲੰਘ ਨਹੀਂ ਸਕਦਾ, ਕਿਸੇ ਪਾਸੇ ਕਨੈਕਟੀਵਿਟੀ ਨਹੀਂ, ਅਤੇ ਪੀਣ ਵਾਲੇ ਪਾਣੀ ਦੀ ਵੀ ਬੜੀ ਔਖੀ ਗੱਲ ਹੋ ਰਹੀ ਹੈ। ਉੱਥੇ ਵੀ ਹੁਣ ਚਾਹੇ ਕੈਂਪਰਾਂ ਨਾਲ ਪਹੁੰਚਾਇਆ ਜਾਵੇ, ਚਾਹੇ ਟੈਂਕਰਾਂ ਨਾਲ, ਇਸ ਤਰ੍ਹਾਂ ਦੀ ਵਿਉਂਤਬੰਦੀ ਪੰਜਾਬ ਸਰਕਾਰ ਵਾਲੀ ਕਰਕੇ ਤੇ ਲੱਗੀ ਹੋਈ ਹੈ, ਪਰ ਬਹੁਤ ਸਾਰੀਆਂ ਤਕਲੀਫਾਂ ਝੱਲਣੀਆਂ ਪੈਂਦੀਆਂ। ਇਸ ਲਈ ਉਹਨਾਂ ਦਾ ਜਿਹੜਾ ਜਿਹੜੀ ਮਾੜੀ ਨੀਤ ਹੈ, ਇਹ ਜਿਹੜਾ ਰਾਸ਼ਨ ਮੁਫਤ ਦੀਆਂ ਗੱਲਾਂ ਨਹੀਂ, ਇਹ ਰਾਸ਼ਨ ਉਹਨਾਂ ਲੋਕਾਂ ਦੀ ਲੋੜ ਹੈ ਜਿਹੜੇ ਸਾਡੇ ਦੇਸ਼ ਦਾ ਇੱਕ ਬਹੁਤ ਵੱਡਾ ਹਿੱਸਾ ਹੈ। ਉਹ ਵੀ ਇਹਦੇ ਵਿੱਚ ਆਪਣਾ ਹਿੱਸਾ ਕਿਸੇ ਨਾ ਕਿਸੇ ਕਿਰਤ ਕਰਕੇ ਪਾਉਂਦੇ ਹੈ। ਆਪਾਂ ਸਾਰੇ ਦੇਖਦੇ ਹਾਂ ਛੋਟੀ ਵੱਡੀ ਕੋਈ ਕਿਰਤ ਕਰਦੇ ਆ, ਇਸ ਲਈ ਉਹਨਾਂ ਦਾ ਬਣਦਾ ਹੱਕ ਹੈ ਅਤੇ ਉਹ ਹੱਕ ਸੈਂਟਰ ਦੀ ਸਰਕਾਰ ਨੂੰ ਮਾਰਨਾ ਨਹੀਂ ਚਾਹੀਦਾ। ਸਗੋਂ ਬੀਜੇਪੀ ਡਰਾਮੇ ਕਰ ਰਹੀ ਹੈ, ਕਦੇ ਕਹਿੰਦੇ ਅਸੀਂ ਲੋਕਾਂ ਨੂੰ ਦੱਸਾਂ ਅਸੀਂ ਆਹ ਆਹ ਸਹੂਲਤਾਂ ਦਿੰਦੇ ਹਾਂ, ਅਤੇ ਇਹਦਾ ਤਾਂ ਕਰਕੇ ਜਿਹੜੀਆਂ ਸਹੂਲਤਾਂ ਦਿੰਦੇ ਹਾਂ ਤਾਂ ਉਹ ਸਾਰੀਆਂ ਤੁਸੀਂ ਆਪ ਦੇਖਦੇ ਆ, ਬਹੁਤ ਸਾਰੇ ਐਡਵਰਟਾਈਜ਼ਮੈਂਟ ਵੀ ਹੋ ਰਹੀ ਹੈ, ਬਹੁਤ ਸਾਰੀ ਹੋਰਡਿੰਗ ਲਾਈ ਜਾਂਦੀ ਹਰ ਇੱਕ ਪੰਪ 'ਤੇ ਮੋਦੀ ਜੀ ਦੀ ਫੋਟੋ ਲਾ ਕੇ ਵੀ ਅਸੀਂ ਆਹ ਕੁਛ ਤੇ ਆਹ ਜਿਹੜਾ ਦਿੱਤਾ ਜਾ ਰਿਹਾ, ਦੱਸਿਆ ਜਾ ਰਿਹਾ ਵੀ ਕੈਂਪ ਲਾ ਕੇ ਹੋਰ ਤਰ੍ਹਾਂ ਦੀਆਂ ਗੱਲਾਂ ਕਰਕੇ ਕੋਈ ਬਹੁਤੀ ਵੱਡੀ ਗੱਲ ਨਹੀਂ, ਕੋਈ ਹੋਰ ਮਨਸ਼ਾ ਉਹਨਾਂ ਦੇ ਵਿੱਚ ਕੋਈ ਹੋਰ ਕਰਨੀ ਗੱਲ ਚਾਹੁੰਦੇ ਹੋਣਗੇ। ਸੋ ਅਸੀਂ ਸਾਰੇ ਅੱਜ ਤੁਹਾਨੂੰ ਇਸ ਲਈ ਇੱਕ ਜਾਣਕਾਰੀ ਦੇਣ ਲਈ ਤੇ ਤੁਹਾਡੇ ਤੋਂ ਵੱਡੀ ਇੱਕ ਆਸ ਉਮੀਦ ਰੱਖ ਕੇ ਕਿ ਤੁਸੀਂ ਇਹ ਸੁਨੇਹਾ ਲੋਕਾਂ ਤੱਕ ਪਹੁੰਚਾ ਕੇ, ਸਰਕਾਰ ਦੇ ਕੰਨਾਂ ਤੱਕ ਵੀ ਪਹੁੰਚਾ ਕੇ ਸੈਂਟਰ ਦੇ, ਕਿ ਪੰਜਾਬ ਦੇ ਲੋਕਾਂ ਨਾਲ ਜਿਹੜਾ ਹਮੇਸ਼ਾ ਧੱਕਾ ਹੀ ਹੁੰਦਾ ਰਿਹਾ। ਜੇ ਧੱਕਾ ਕਰਦੇ ਰਹੋਗੇ ਤੇ ਇਹ ਬਰਦਾਸ਼ਤ ਕਦੇ ਵੀ ਹੋਣਾ ਮੁਸ਼ਕਿਲ ਹੈ। ਸਮੇਂ-ਸਮੇਂ ਸਿਰ ਪੰਜਾਬ ਦੇ ਲੋਕਾਂ ਨੇ ਐਮਰਜੈਂਸੀ ਤੋਂ ਲੈ ਕੇ ਹੋਰ ਕੋਈ ਕੋਈ ਵੀ ਆਫਤ ਆਈ ਹੈ, ਉਹਦਾ ਡਟ ਕੇ ਮੁਕਾਬਲਾ ਕੀਤਾ ਹੈ। ਅੱਜ ਵੀ ਪੰਜਾਬ ਦੇ ਲੋਕ, ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲਾ ਕੇ ਅਸੀਂ ਇਹਨਾਂ ਨੂੰ ਕਿਸੇ ਵੀ ਇਸ ਤਕਲੀਫ ਵੀ ਦੀ ਨਹੀਂ ਲੰਘਣ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਤੁਸੀਂ ਕੇ ਵਾਈ ਸੀ ਦੀ ਗੱਲ ਕੀਤੀ ਹੈ, ਕੇ ਵਾਈ ਸੀ ਦਾ ਇੱਕ ਸਾਲ ਤੋਂ ਉੱਪਰ ਹੋ ਗਿਆ ਸਮਾਂ ਚੱਲਦੇ ਨੂੰ ਜਿਹੜਾ ਹੈ, ਉਹ 'ਚੋਂ ਹੁਣ ਜਿਹੜੀ ਮੁੱਢਲੀ ਤੌਰ ਤੇ ਜਿੰਨੀ ਕਿ ਅਸੀਂ ਇਨਵੈਸਟੀਗੇਸ਼ਨ ਕੀਤੀ ਹੈਗੀ, ਉਹ ਗੱਲ ਸਾਹਮਣੇ ਇਹ ਆ ਰਹੀ ਹੈ ਵੀ ਜਿਹੜੇ ਬੱਚੇ ਬਾਹਰ ਚਲੇ ਗਏ ਜਾਂ ਜਿਹੜੇ ਇੱਥੋਂ ਪ੍ਰਵਾਸ ਕਰ ਗਏ ਜਾਂ ਇੱਥੇ ਨਹੀਂ ਰਹਿਣ ਵਾਲੇ ਵੀ, ਉਹਨਾਂ ਦਾ ਰਾਸ਼ਨ ਕਾਰਡ ਜ਼ਿਆਦਾ ਕੱਟੇ ਜਾ ਰਹੇ ਆ।
ਮੰਤਰੀ ਸਾਹਿਬ, ਜਿਸ ਤਰ੍ਹਾਂ ਨਿੱਜੀ
ਕੋਈ ਹੈ ਇਸ ਤਰ੍ਹਾਂ ਦੀ ਗੱਲ, ਤੁਹਾਡੇ ਕੋਈ ਡਾਟਾ ਧਿਆਨ ਚ ਆਇਆ ਹੋਵੇ?
ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ ਵੀ ਲੱਖਾਂ ਦੇ ਰੂਪ ਵਿੱਚ ਬਾਹਰ ਨਹੀਂ ਬੱਚੇ ਚਲੇ ਗਏ, ਲੱਖਾਂ ਦੇ ਰੂਪ ਵਿੱਚ ਤਾਂ ਉੱਥੇ ਬਹੁਤ ਲੰਮੇ ਸਮੇਂ ਤੋਂ ਪਰਿਵਾਰ ਹੈ। ਤੁਸੀਂ ਇੱਕ ਪਿੰਡ ਵਿੱਚ ਜਾਂਦੇ ਹੋ, ਉੱਥੋਂ ਤਿੰਨ ਜਾਂ ਚਾਰ ਜਾਂ ਪੰਜ ਜਾਂ ਦੋ ਬੱਚੇ ਹਰ ਇੱਕ ਪਿੰਡ ਵਿੱਚੋਂ ਨਹੀਂ ਜਾ ਸਕਦੇ। ਕੋਈ ਸਮਰੱਥ ਹੁੰਦੇ ਜਿਨ੍ਹਾਂ ਕੋਲ ਚਾਲੀ ਲੱਖ ਰੁਪਈਆ।
ਨਹੀਂ, ਡੈਥ ਕੇਸ ਵੀ ਹੈਗੇ ਆ ਜੀ ਇਹਦੇ ਵਿੱਚ, ਡੈਥ ਕੇਸ ਵੀ ਹੈ।
ਮੇਰੀ ਬੇਨਤੀ ਤਾਂ ਸੁਣੋ, ਉਹ ਲੋਕ ਜਾ ਜਾ ਸਕਦੇ।
ਹਾਂਜੀ ਹਾਂ।
ਜਿਹੜੇ ਡੈਥ ਕੇਸ ਹੈ, ਅਸੀਂ ਉਹਦਾ ਤਾਂ ਮੰਗਣਾ ਚਾਹੁੰਦੇ ਹੀ ਨਹੀਂ। ਉਹਨਾਂ ਦਾ ਅਸੀਂ ਤਾਂ ਕਹਿੰਦੇ ਹਾਂ ਵੀ ਥੋੜ੍ਹੀ ਤੁਹਾਡਾ ਘਰ ਦਾ ਇੱਕ ਕਮਰਾ ਪੱਕਾ, ਤੁਸੀਂ ਪਤਾ ਨਹੀਂ ਕਿਵੇਂ ਸਾਰੇ ਪਰਿਵਾਰ ਨੇ ਜ਼ੋਰ ਲਾ ਕੇ, ਸਾਰਿਆਂ ਨੇ ਕਮਾਈ ਕਰਕੇ, ਗਰੀਬ ਲੋਕ ਹੋ, ਪੱਖਾ ਲਾ ਲਿਆ, ਲਾਈਟ ਜਗ ਪਈ, ਉਸੇ ਨੂੰ ਗਿਣਨ ਲੱਗ ਗਏ। ਇਹ ਇਹ ਹੁਣ ਇਦੂ ਇਦੂ ਗਰੀਬੀ ਗੱਲ ਝੁੱਗੀ 'ਚ ਰਹਿਣ ਨੂੰ ਇਕੱਲੇ ਨੂੰ। ਹੁਣ ਕੁਛ ਤਾਂ ਸਮਾਂ ਬਦਲਿਆ ਨਾ, ਹਰ ਇੱਕ ਬੰਦਾ ਆਪਦੀ ਥੋੜ੍ਹੀ ਮੋਟੀ ਜ਼ੋਰ ਲਾਉਂਦਾ ਵੀ ਮੈਂ ਛੱਤ ਛੁੱਤ ਠੀਕ ਕਰਾਂ। ਅਤੇ ਇਸ ਤਰ੍ਹਾਂ ਦਾ ਜੇ ਕੋਈ ਛੋਟੇ ਜ਼ਿਮੀਂਦਾਰ ਹੈ, ਛੋਟਾ ਕੋਈ ਨੌਕਰੀ ਕਰਦਾ, ਨੌਕਰੀ ਇੱਕ ਬੰਦਾ ਕਰਦਾ, ਅੱਜ ਕੱਲ੍ਹ ਨੌਕਰੀਆਂ ਦਸ ਹਜ਼ਾਰ ਪੰਦਰਾਂ ਹਜ਼ਾਰ ਦੀਆਂ ਆਊਟਸੋਰਸ, ਪ੍ਰਾਈਵੇਟ ਸੈਕਸ਼ਨ ਜਾਂ ਠੇਕੇਦਾਰੀ ਸਿਸਟਮ, ਵੱਡੀਆਂ ਨੌਕਰੀਆਂ ਜਾਂ ਪੱਕੀਆਂ ਨੌਕਰੀਆਂ ਕਿੰਨੇ ਕੁ ਲੋਕਾਂ ਕੋਲੇ? ਤੋ ਇਹ ਸਾਰਿਆਂ ਨੂੰ ਉਹਦੇ ਵਿੱਚ ਆਪਣਾ ਨਿਸ਼ਾਨਾ ਬਣਾ।
ਮੰਤਰੀ ਸਾਹਿਬ, ਇਤਰਾਜ਼ ਕੀ ਹੈ ਜੀ ਸਰਕਾਰ ਨੂੰ? ਜੇ ਉਹ ਕੈਂਪ ਲਾਉਂਦੇ ਨੇ, ਜੇ ਉਹ ਪਿੰਡਾਂ 'ਚ ਜਾਂਦੇ ਨੇ, ਤਾਂ ਸਰਕਾਰ ਨੂੰ ਇਤਰਾਜ਼ ਕੀ ਹੈ ਜੀ?
ਇਤਰਾਜ਼ ਦੀ ਗੱਲ ਨਹੀਂ, ਅਸੀਂ ਕਹਿੰਦੇ ਸਾਰਾ ਕੁਝ ਹੈ ਹੀ, ਜਾਣਕਾਰੀ ਹੈ ਸਭ ਕੁਝ ਲੋਕਾਂ ਦੇ ਲਈ।
ਮੰਤਰੀ ਸਾਹਿਬ, ਉਹ ਇਹ ਗੱਲ ਕਹਿ ਰਹੇ ਹੈ ਵੀ ਜਿਹੜੀ ਸੈਂਟਰ ਸਰਕਾਰ ਦੀ ਸਕੀਮਾਂ ਹੈਗੀਆਂ, ਪੰਜਾਬ ਸਰਕਾਰ ਲੋਕਾਂ ਤੱਕ ਨਹੀਂ ਪਹੁੰਚਾ ਰਹੀ। ਤੁਸੀਂ ਕਹਿ ਰਹੇ ਹੋ ਵੀ ਕੇਂਦਰ ਸਰਕਾਰ ਰਾਸ਼ਨ ਕਾਰਡ ਕੱਟ ਰਹੀ ਹੈਗੀ ਹੈ, ਉਹਨਾਂ ਦੇ ਵੀ ਦੋਸ਼ ਹੈ।
ਮੇਰੀ ਗੱਲ ਸੁਣੋ, ਪੰਜਾਬ ਸਰਕਾਰ ਨੂੰ ਇਹੋ ਜਿਹੀ ਕੀ ਨੌਬਤ ਹੈ ਜਾਂ ਉਹਨਾਂ ਨੂੰ ਇਹੋ ਜਿਹੀ ਕੋਈ ਲੋੜ ਹੈ ਕਿ ਜੇ ਸਹੂਲਤ ਕਿਸੇ ਗਰੀਬ ਭਰਾ ਨੂੰ ਮਿਲਦੀ ਹੈ, ਜੋ ਸੈਂਟਰ ਗੌਰਮੈਂਟ ਵੱਲੋਂ ਮਿਲਦੀ ਹੈ ਚਾਹੇ ਪੰਜਾਬ ਗੌਰਮੈਂਟ ਵੱਲੋਂ ਮਿਲਦੀ ਹੈ, ਉਹ ਸਾਡੇ ਲੋਕਾਂ ਨੂੰ ਮਿਲਦੀ ਹੈ, ਉਹਦਾ ਸਾਨੂੰ ਫਾਇਦਾ ਹੀ ਹੋ ਰਿਹਾ ਔਰ ਉਹ ਸਾਡੇ ਲਈ ਇੱਕ ਸੁੱਖ ਸ਼ਾਂਤੀ ਵੀ ਹੈ। ਉਹਨੂੰ ਅਸੀਂ ਜੇ ਦੇਵਾਂਗੇ, ਹੋਰ ਪਾਸਿਓਂ ਦੇਣੀ ਪੈਣੀ ਹੋਰ। ਇਹ ਕਦੇ ਵੀ ਨਹੀਂ ਹੋ ਸਕਦਾ ਪੰਜਾਬ ਗੌਰਮੈਂਟ ਨੂੰ ਕਿਸੇ ਗੱਲ 'ਚ ਕਿਉਂ ਪੰਜਾਬ ਗੌਰਮੈਂਟ ਤਾਂ ਸਗੋਂ ਕਹਿੰਦੀ ਹੋਰ ਵੀ ਸਾਡਾ ਤਾਂ ਜਿਹੜਾ ਸਾਡਾ ਆਪਦਾ ਮੇਰਾ ਆਪਦੇ ਮਹਿਕਮੇ ਦਾ ਸੱਤ ਹਜ਼ਾਰ ਕਰੋੜ ਰੁਪਈਆ ਸੈਂਟਰ ਤੇ ਗੌਰ ਗੌਰਮੈਂਟ ਦਾ ਉਹ ਨੱਪੀ ਬੈਠੀ ਆ, ਨਹੀਂ ਤਾਂ ਅਸੀਂ ਤਾਂ ਇੱਥੇ ਆ ਕੇ ਉਹਦੇ ਨਾਲ ਵੀ ਲੋਕਾਂ ਲਈ ਸੁੱਖ ਸਹੂਲਤ ਕਰਨੀ ਹੈ। ਹੋਰ ਵੀ ਐਜੂਕੇਸ਼ਨ ਦਾ, ਮੈਡੀਸਨ ਦਾ, ਮੈਡੀਕਲ ਡਿਪਾਰਟਮੈਂਟ ਦਾ ਵੀ ਤੋਂ ਇਹਨਾਂ ਨੇ ਉਹਦੇ ਵਿੱਚ ਵੀ ਰੱਖ ਰੱਖਿਆ ਸੀ। ਹੁਣ ਮੇਰਾ ਖਿਆਲ ਥੋੜ੍ਹਾ ਮੋਟਾ ਉੱਧਰਲੇ ਪਾਸਿਓਂ, ਪਰ ਸਾਡੇ ਨਾਲ ਤਾਂ ਜਮਾਂ ਹੀ ਵਿਤਕਰਾ ਹੈ। ਔਰ ਕਿਸਾਨੀ ਲੋਕਾਂ ਦਾ ਜਿਹੜਾ ਐਡਾ ਵੱਡਾ ਪੰਜਾਬ ਦਾ ਹਿੱਸਾ ਹੈ ਅਤੇ ਇਹਦੀ ਪੰਜਾਬ ਤੋਂ ਲੈ ਕੇ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਂਦਾ, ਉਹਦੇ ਨਾਲ ਵਿਤਕਰਾ। ਅੱਜ ਜੇ ਡੀ ਏ ਪੀ ਹੈ ਜਾਂ ਯੂਰੀਆ, ਉਹਦੇ ਵਿੱਚ ਵੀ ਸਾਨੂੰ ਪੰਦਰਾਂ ਵੀਹ ਦਿਨ ਬਾਅਦ ਜਦੋਂ ਅਸੀਂ ਬਿਜਾਈ ਸ਼ੁਰੂ ਕਰ ਲੈਂਦੇ, ਉਦੋਂ ਦੇਣੀ ਸ਼ੁਰੂ ਕਰਦੇ ਹਾਂ ਅਸੀਂ। ਹਾਲਾਂਕਿ ਸਤੰਬਰ ਦਾ ਉਹਨਾਂ ਨੂੰ ਕਿਹਾ ਵੀ ਸਤੰਬਰ ਤੱਕ ਸਾਨੂੰ ਪੂਰੀ ਕਰ ਦੇਣੀ ਚਾਹੀਦੀ ਹਰ ਇੱਕ ਦਾ। ਸੈਂਟਰ ਦੀ ਗੌਰਮੈਂਟ ਇਹ ਪਤਾ ਨਹੀਂ ਕਿਹੜੀ ਗੱਲੋਂ ਵਿਤਕਰਾ ਕਿਉਂ ਸੋਚਦੀ ਰਹਿੰਦੀ।
ਇਹ ਸਾਹਿਬ ਦੋ
ਤੇ ਉਹ ਤਾਂ ਕਹਿੰਦੇ ਤੁਹਾਡੇ ਤੇ ਕਹਿ ਰਹੇ ਤੁਸੀਂ ਕੈਂਪ ਉਹਨਾਂ ਦੇ ਨਹੀਂ ਲਾਉਂਦੇ ਰਹੇ, ਪਿੰਡਾਂ 'ਚ ਕੈਂਪ ਲੱਗਦੇ ਹੈਗੇ।
ਚੰਗੇ ਇਨਸਾਨ ਹੈ, ਇੱਕ ਦੋ ਚਾਰ ਵਾਰੀ ਮੇਰੀ ਮੁਲਾਕਾਤ ਹੋਈ ਹੈ, ਥੋੜ੍ਹੀ ਮੋਟੀ ਗੱਲ ਕਰੀਏ, ਉਸ 'ਤੇ ਉਹ ਨਿਬੜਦੇ ਵੀ ਆ। ਤੇ ਉਹਨਾਂ ਨੇ ਕਿਹਾ, ਪਰ ਇਹ ਮੇਰਾ ਖਿਆਲ ਸਾਰਾ ਸੈਂਟਰ ਗੌਰਮੈਂਟ ਦਾ ਅਸਲ ਵਿੱਚ ਤਾਂ ਦੋ ਬੰਦਿਆਂ ਦੇ ਹੱਥ ਹੀ ਹੈ, ਜੇ ਉਹ ਚਾਹਣਗੇ ਤਾਂ ਖਿਲਾਰਾ ਪਾ ਦੇਣ ਜਿੰਨਾ ਮਰਜ਼ੀ।
ਅੱਛਾ, ਇੱਕ ਆਪਣਾ ਝੋਨੇ ਦੀ ਆਪਾਂ ਜਿਹੜੇ ਕਿਸੇ ਦੀ ਗੱਲ ਕਰੀਏ, ਮਸ਼ੀਨਾਂ ਸਬਸਿਡੀ ਦੇ ਘੁਟਾਲਾ ਹੋਇਆ, ਤੁਸੀਂ ਰਿਪੋਰਟ ਮੰਗੀ ਹੈ ਡੀਸੀ ਸਾਹਿਬ ਤੋਂ ਬਾਰੇ ਵੀ ਕੋਈ ਕੋਈ ਤੁਹਾਡੇ ਜਿਹੜੇ ਝੋਨੇ
ਵਾਸਦਾ ਜੀ
ਸਬਸਿਡੀ ਮਸ਼ੀਨਸ ਆਈਆਂ ਸੀ ਜਿਹੜੀਆਂ ਜੀ, ਸਬਸਿਡੀ ਵਾਲਾ, ਹਾਂਜੀ, ਉਹਨੂੰ ਲੈ ਕੇ ਕੋਈ ਘੁਟਾਲਾ ਹੋਇਆ।
ਜੀ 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 ਉਹਨਾਂ ਉਹਦੇ 'ਚ ਵੇਖੋ, ਫਿਰੋਜ਼ਪੁਰ ਜ਼ਿਲ੍ਹੇ ਵੱਲ, ਹੋਰ ਥਾਵਾਂ 'ਤੇ ਵੀ ਹੋ ਸਕਦਾ ਨਾ ਕਿ ਬੜੀ ਹੋਰ ਤਰ੍ਹਾਂ ਦੀ ਗੱਲ ਜੀ ਹੈ। ਇਹਦੇ ਵਿੱਚ ਬੜਾ ਜਿਹੜੇ ਸਕੀਮੀ ਲੋਕ ਆ, ਇੱਕ ਕੰਪਨੀ ਹੈ ਵੇਚਣ ਵਾਲੀ ਜਾਂ ਏਜੰਸੀ ਹੈ, ਡੇਢ ਲੱਖ ਦੀ ਮਸ਼ੀਨ ਹੈ, ਉਹਨੂੰ ਮੈਂ ਕੰਪਨੀ ਵਾਲਾ ਹੈ, ਇਹ ਮਹਿਕਮੇ ਵਾਲੇ ਹੈ, ਤੁਸੀਂ ਜ਼ਿਮੀਂਦਾਰ ਹੋ, ਉਸ ਵਿੱਚ ਕਰ ਜਾਂਦੇ ਕਈ ਥਾਂ ਲੋਕ ਵੀ ਤੈਨੂੰ ਇਕੱਲਾ ਤੂੰ ਕਿਹੜਾ ਲੈਣੀ ਹੈ, ਤੈਨੂੰ ਵੈਸੇ ਪੰਜਾਹ ਹਜ਼ਾਰ ਦੇ ਦਾਂਗੇ। ਅਤੇ ਇਹ ਕਹਿੰਦਾ ਵੀ ਮੈਂ ਤੁਹਾਨੂੰ ਦਵਾਉਣ ਵਾਲਾ ਵਿਚੋਲਾ, ਅਤੇ ਮੈਂ ਕਹਿੰਦਾ ਵੀ ਮੈਂ ਵੇਚਣੀ ਸੀਗੀ, ਇਹ ਲੋਹਾ ਮੇਰੇ ਕੋਲੇ ਪਿਆ ਰਹੂਗਾ, ਪੰਜਾਹ ਕੁ ਮੈਨੂੰ ਦੇ ਦਿਓ, ਪੰਜਾਹ ਕੁ ਇਹ ਲੱਗਿਆ। ਇਸ ਤਰ੍ਹਾਂ ਕਈ ਥਾਂ ਹੋ ਗਿਆ, ਪਰ ਉਹਦੀ ਜਿਹੜੀ ਹੈ ਕਦੇ ਕਿਸੇ ਨੂੰ ਪਹਿਲਾਂ ਬਖਸ਼ਿਆ ਨਹੀਂ ਅਤੇ ਹੁਣ ਬਖਸ਼ੂਗਾ।
ਰਿਪੋਰਟ ਮੰਗੀ ਹੈ ਤੁਸੀਂ ਮੰਤਰੀ ਸਾਹਿਬ ਸਾਰੇ ਵਕੀਲ ਸਾਹਿਬ ਤੋਂ?
ਹਾਂ ਹਾਂਜੀ ਹਾਂਜੀ ਇਹ ਇਹ ਰਿਪੋਰਟ ਤੋਂ ਬਾਅਦ ਇੱਕ ਰਿਪੋਰਟ ਆ ਜਾਂਦੀ, ਵਿਜੀਲੈਂਸ ਤੱਕ ਵੀ ਭੇਜੂਗਾ ਜੀ।
ਮੈਨੂੰ।
ਅੱਛਾ ਮੰਤਰੀ ਸਾਹਿਬ,
ਔਰ ਉਹਦੇ ਤੇ ਜਿਹੜਾ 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 ਪ੍ਰਾਇਮਰੀ 'ਚ ਹੀ ਆ ਗਿਆ, ਉਹ ਜਿਹੜੇ ਤਿੰਨ ਚਾਰ ਅਸੀਂ ਸਸਪੈਂਡ ਕਰਤੇ, ਚਾਰਜ ਸ਼ੀਟ ਕਰਤੇ, ਉਸ ਤੋਂ ਬਾਅਦ ਉਹ ਦੂਸਰਿਆਂ ਦੀ ਭਾਲ ਵੀ ਸ਼ੁਰੂ।
ਮੰਤਰੀ ਸਾਹਿਬ, ਬੀਜੇਪੀ ਕਹਿ ਰਹੀ ਹੈ ਕਿ ਪੰਜਾਬ 'ਚ ਚੌਦਾਂ ਸੌ ਕੈਂਪ ਲੱਗ ਗਏ, ਇੱਕ ਲੱਖ ਇਕਵੰਜਾ ਹਜ਼ਾਰ ਲੋਕਾਂ ਤੱਕ ਸਰਕਾਰ ਦੀ ਯੋਜਨਾ ਪਹੁੰਚ ਗਈ ਤੇ ਪੰਜਾਬ ਸਰਕਾਰ ਨੇ ਪਹੁੰਚਾਉਣੀ, ਤੇ ਜਿਹੜੀ ਯੋਜਨਾਵਾਂ ਇੱਕ ਲੱਖ ਇਕਵੰਜਾ ਲੋਕਾਂ ਤੱਕ ਪਹੁੰਚੀ ਹੈ, ਉਹ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਪੰਜਾਬ ਸਰਕਾਰ ਨੇ ਪਹੁੰਚਾਉਣੀ ਸੀ, ਸੈਂਟਰ ਦੀਆਂ ਸਕੀਮਾਂ, ਸੈਂਟਰ ਦੀ ਸਕੀਮਾਂ ਪਹੁੰਚੀਆਂ ਨੇ ਤੇ ਪੰਜਾਬ ਸਰਕਾਰ ਪਹੁੰਚਾਉਣਾ ਹੀ ਨਹੀਂ ਚਾਹੁੰਦੀ।
ਮੈਨੂੰ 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 ਇਸ ਗੱਲ ਦੀ ਸਮਝ ਨਹੀਂ ਆ ਰਹੀ ਯਾਰ, ਸੈਂਟਰ ਤੇ ਪੰਜਾਬ ਦੀ ਨਹੀਂ ਗੱਲ ਕਰਨੀ ਚਾਹੀਦੀ। Government is government. Government ਲੋਕਾਂ ਵਾਸਤੇ ਹੈ, ਚਾਹੇ ਉਹ ਸੈਂਟਰ ਦੀ ਹੈ, ਪੰਜਾਬ ਦੀ ਹੈ। ਉਹਨਾਂ ਨੇ ਦਿੱਤੀ ਹੈ ਤਾਂ ਅਸੀਂ ਦੇਣੀ ਹੈ ਤੇ ਲੋਕਾਂ ਨੂੰ ਮਿਲਣੀ ਹੈ, ਸਾਨੂੰ ਨਹੀਂ ਮਿਲ ਜਾਣੀ। ਸਾਨੂੰ ਬਚਾ ਕੇ ਅਸੀਂ ਕਰਨਾ ਹੈ ਲੋਕਾਂ ਵਾਸਤੇ। ਉਹ ਤਾਂ ਐਵੇਂ ਵੀ ਸੈਂਟਰ ਦੀ ਹੈ ਤੇ ਪੰਜਾਬ ਦੀ ਹੈ।
ਕਿਉਂ ਕਹਿ ਰਹੇ?
ਟੈਕਸ ਤਾਂ ਪੰਜਾਬ ਹੀ ਪੇ ਕਰਦਾ ਜੀ, ਟੈਕਸ ਤਾਂ ਦਿੰਦੀ ਹੈ।
ਆਹੋ ਜੀ, ਸਾਰਾ ਕੁਝ ਪ੍ਰਬੰਧ ਕਰਕੇ ਦਿੰਦੇ ਆ। ਮੈਂ ਸਾਨੂੰ ਇਹੋ ਜਿਹੀ ਸਾਨੂੰ ਰੋਕਣ ਦਾ ਮਤਲਬ ਕੀ ਬਣਦਾ, ਮੈਨੂੰ ਸਮਝ ਨਹੀਂ ਆ ਰਹੀ। ਲੋਕ ਖੁਸ਼ ਹੀ ਹੋਣਗੇ ਜੇ ਕਿਸੇ ਦੇ ਘਰੇ ਕੋਈ ਜਾਊਗਾ। ਉੱਥੇ ਤਾਂ ਕਿਸੇ ਦੀ ਜੇ ਮੋਦੀ ਜੀ ਦੀਆਂ ਫੋਟੋਆਂ ਲੱਗੀਆਂ ਪਈਆਂ ਤਾਂ ਅਸੀਂ ਕੀ ਰੋਕੀ ਜਾਂਦੇ ਉਹਨੂੰ?
ਤੁਸੀਂ ਫੋਟੋਆਂ ਦੀ ਗੱਲ ਕੀਤੀ ਹੈ, ਇਹੀ ਸਵਾਲ ਆਮ ਆਦਮੀ ਤੇ ਉੱਠ ਰਹੇ ਨੇ ਪਾਰਟੀ ਦੇ ਉੱਪਰ ਵੀ ਸੈਂਟਰ ਦੀਆਂ ਜਿਹੜੀਆਂ ਸਕੀਮਸ ਨੇ, ਉਹਤੇ ਸਟੇਟ ਗਵਰਨਮੈਂਟ ਆਪਣਾ ਠੱਪਾ ਲਾ ਰਹੀ ਹੈ।
ਪਤਾ ਨਹੀਂ, ਜਾਂ ਤਾਂ ਤੁਸੀਂ ਦੱਸ ਸਕਦੇ ਆ, ਮੇਰੇ ਕੋਲ ਤਾਂ ਜੇ ਕੋਈ ਆਉਂਦੀ ਹੈ ਮੈਂ ਤਾਂ ਨਹੀਂ ਉਹ ਉਵੇਂ ਤੋਰ ਦਿੰਦਾ।
ਜਿਵੇਂ ਹੈਲਥ ਡਿਪਾਰਟਮੈਂਟ ਦਾ ਪਿਆ ਸੀਗਾ ਜੀ, ਮੁਹੱਲਾ ਕਲੀਨਿਕ ਵਾਲਾ।
ਮੁਹੱਲਾ ਕਲੀਨਿਕ।
ਨਹੀਂ, ਉਹ ਦੇਖੋ, ਉਹਦੇ 'ਚ ਥੋੜ੍ਹਾ ਜਿਹਾ ਉਹ ਪਹਿਲਾਂ ਨਾਂ ਦਿੱਤਾ ਗਿਆ ਸੀ ਆਮ ਆਦਮੀ ਕਲੀਨਿਕ, ਉਹ ਕੋਈ ਮਾੜੀ ਗੱਲ ਨਹੀਂ ਦਿੱਤੀ ਗਈ।
ਆਮ ਆਦਮੀ ਕਲੀਨਿਕ, ਹਾਂਜੀ।
ਉਹਨਾਂ ਨੂੰ ਇਹ ਜੱਜ ਗਿਆ ਵੀ ਆਮ ਆਦਮੀ ਪਾਰਟੀ ਦੀ ਹੈ ਸਰਕਾਰ ਤੇ ਉਸ ਕਰਕੇ ਹੈ। ਦੇਖੋ, ਇਹੋ ਜਿਹੀਆਂ ਗੱਲਾਂ ਤੋਂ ਬਾਅਦ ਵਿੱਚ ਸੋਚਦੇ ਆ। ਕਿਸੇ ਵੇਲੇ ਡਾਕਟਰ ਮਨਮੋਹਨ ਸਿੰਘ ਜੀ ਹੋਰਾਂ ਨੇ ਆਪਣੇ ਐਂਬੂਲੈਂਸਾਂ ਭੇਜੀਆਂ ਸੀ, ਉਹਨਾਂ ਤੇ ਉਹਨਾਂ ਦੀਆਂ ਤਸਵੀਰਾਂ ਸੀ ਤੇ ਬਾਦਲ ਸਾਹਿਬ ਹੋਰਾਂ ਕਹਿੰਦੇ ਇਹਨਾਂ ਨੇ ਪਹਿਲਾਂ। ਪਰ ਮੈਂ ਇਹਨਾਂ ਗੱਲਾਂ ਨੂੰ ਕੋਈ ਸਮਝਦਾ ਨਹੀਂ ਵੀ ਲੋਕਾਂ ਵਾਸਤੇ ਤਾਂ ਕੰਮ ਚ ਆਵੇ, ਭਲਾ ਮੇਰੀ ਫੋਟੋ ਲੱਗ ਜੇ ਚਾਹੇ ਵੀਰੇ ਦੀ ਫੋਟੋ ਲੱਗ ਜੇ, ਲੋਕਾਂ ਦੇ ਕੰਮ ਆਵੇ ਖੜਨ ਦੀ ਬਜਾਏ ਮੈਨੂੰ ਉਹਨਾਂ ਗੱਲਾਂ ਨਾਲ ਕੋਈ ਨਹੀਂ।
ਫੰਡ ਆਉਣੇ ਚਾਹੀਦੇ।
ਤਸਵੀਰ ਤਸਵੀਰ ਨਹੀਂ ਜੀ, ਲੋਕਾਂ ਦਾ ਹੱਕ ਬਣਦਾ ਫੰਡਾਂ ਤੇ। ਮਤਲਬ ਜੇ ਲੋਕਾਂ ਦਾ ਕੋਈ ਫਾਇਦਾ ਹੁੰਦਾ ਤੇ ਤਸਵੀਰ ਕਿਸੇ ਦੀ ਅੱਜ ਮੇਰੀ ਅਸਥਾਈ ਰੂਪ ਵਿੱਚ, ਕੱਲ੍ਹ ਨੂੰ ਗਿੱਲ ਸਾਹਿਬ ਦੀ ਹੋ ਜੂਗੀ। ਹਮੇਸ਼ਾ ਤਾਂ ਇੱਥੇ ਕਿਸੇ ਨੇ ਰਹਿਣੇ ਦੀ, ਹਮੇਸ਼ਾ ਤਾਂ ਇੱਕੋ ਹੀ ਹੈ ਨਾ। ਦੂਸਰੀ ਜਿਹੜੀ ਸ਼ੇਰਾਂ ਵਾਲੀ ਫੋਟੋ ਉਹ ਹਮੇਸ਼ਾ ਰਹਿਣੀ।
ਠੀਕ ਹੈ, thank you. Thank you.
ਮੰਤਰੀ ਸਾਹਿਬ, ਇੱਕ।